ਦੋਸਤੋ, ਅੱਜ ਦਾ ਵਿਸ਼ਾ ਹੈ ਅਕਲਾਂ ਦੇ ਅੰਨੇ ਜੋ ਕਮੈਂਟ ਕਰਨ ਮੰਦੇ। ਦੋਸਤੋ, ਥੋੜ੍ਹੇ ਦਿਨ ਪਹਿਲਾਂ ਮੈਂ YouTube ਤੇ ਸਰਦਾਰ ਇੰਦਰ ਸਿੰਘ ਘੱਗਾ ਜੀ ਦੀ ਇੱਕ ਇੰਟਰਵਿਊ ਦੇਖ ਰਿਹਾ ਸੀ, ਜਿਹੜੀ ਕਿ ਇੱਕ ਮਨਜਿੰਦਰ ਸਿੰਘ ਨਾਂ ਦਾ ਪੱਤਰਕਾਰ ਇੰਟਰਵਿਊ ਕਰ ਰਿਹਾ ਸੀ। ਗੱਲਬਾਤ ਦਾ ਵਿਸ਼ਾ ਪਖੰਡਵਾਦ ਤੇ ਚੱਲ ਰਿਹਾ ਸੀ ਕਿ ਕਈ ਪਖੰਡੀ ਲੋਕ ਜਾਂ ਬਾਬੇ ਇਹ ਕਹਿੰਦੇ ਹਨ ਕਿ ਅਸੀਂ ਨਰਕ ਸਵਰਗ ਆਪਣੇ ਅੱਖੀਂ ਦੇਖਿਆ ਹੈ, ਸਾਨੂੰ ਬਾਬਾ ਨਾਨਕ ਜੀ ਦੇ ਦਰਸ਼ਨ ਹੋ ਗਏ ਹਨ, ਸਾਨੂੰ ਰੱਬ ਦੇ ਦਰਸ਼ਨ ਹੋ ਗਏ ਹਨ, ਅਸੀਂ ਭੂਤਾਂ ਪ੍ਰੇਤਾਂ ਨੂੰ ਆਪਣੇ ਵੱਸ ਵਿੱਚ ਕਰ ਲੈਂਦੇ ਹਾਂ, ਵਗੈਰਾ ਵਗੈਰਾ। ਸਰਦਾਰ ਇੰਦਰ ਸਿੰਘ ਜੀ ਘੱਗਾ ਇਹਨਾਂ ਸਾਰੀਆਂ ਗੱਲਾਂ ਦਾ ਪੂਰੀਆਂ ਦਲੀਲਾਂ ਦੇ ਕੇ ਖੰਡਨ ਕਰ ਰਹੇ ਸਨ। ਉਹ ਕਹਿ ਰਹੇ ਸਨ ਕਿ ਜੋ ਪੁਜਾਰੀਆਂ ਨੇ ਰੱਬ ਬਣਾ ਕੇ ਲੋਕਾਂ ਨੂੰ ਡਰਾਇਆ ਹੋਇਆ ਹੈ, ਇਸ ਤਰ੍ਹਾਂ ਦੀ ਕੋਈ ਚੀਜ਼ ਨਹੀਂ ਹੈ, ਪਰੰਤੂ ਜੋ ਕੁਝ ਹੋ ਰਿਹਾ ਹੈ ਉਹ ਕੁਦਰਤ ਦੇ ਨਿਯਮਾਂ ਮੁਤਾਬਕ ਚੱਲ ਰਿਹਾ ਹੈ। ਸਾਡੇ ਬਾਬਾ ਨਾਨਕ ਜੀ ਨੇ ਵੀ ਹੁਕਮ ਰਜਾਈ ਚੱਲਣਾ, ਭਾਵ ਮਨੁੱਖ ਨੂੰ ਕੁਦਰਤ ਦੇ ਨਿਯਮਾਂ ਮੁਤਾਬਕ ਚੱਲਣ ਦੀ ਸਲਾਹ ਦਿੱਤੀ ਹੋਈ ਹੈ। ਜਿਹੜੇ ਅਕਾਲ ਪੁਰਖ ਜਾਂ ਰੱਬ ਦੀ ਲੋਕ ਗੱਲ ਕਰਦੇ ਹਨ, ਉਹ ਅਕਾਲ ਪੁਰਖ ਨੇ ਮਨੁੱਖ ਨੂੰ ਹੀ ਆਪਣੇ ਵਰਗਾ ਰੂਪ ਬਣਾ ਕੇ ਇਸ ਧਰਤੀ ਉੱਪਰ ਭੇਜਿਆ ਹੈ। ਉਸ ਆਦਮੀ ਨੇ ਸਾਰਾ ਕੁਝ, ਦਿਮਾਗ ਤੋਂ ਲੈ ਕੇ ਹੱਥ, ਪੈਰ, ਮੂੰਹ, ਲੱਤਾਂ, ਪੇਟ, ਸਾਰਾ ਕੁਝ ਲਾ ਕੇ ਆਪਣੇ ਵਰਗਾ ਰੂਪ ਬਣਾ ਕੇ ਆਪਣਾ ਦੂਤ ਬਣਾ ਕੇ ਭੇਜਿਆ ਹੈ। ਇਹ ਵੱਖਰੀ ਗੱਲ ਹੈ ਕਿ ਉਸ ਵਿੱਚ ਮਾੜੀਆਂ ਪ੍ਰਵਿਰਤੀਆਂ ਪੈਦਾ ਹੋ ਜਾਂਦੀਆਂ ਹਨ ਅਤੇ ਉਹ ਫਿਰ ਮਾੜੇ ਕੰਮ ਕਰਨ ਲੱਗ ਜਾਂਦਾ ਹੈ। ਉੱਪਰ ਕੋਈ ਵੱਖਰਾ ਨਰਕ ਸਵਰਗ ਨਹੀਂ ਹੈ ਅਤੇ ਨਾ ਹੀ ਉੱਪਰ ਕੋਈ ਧਰਮਰਾਜ ਬੈਠਾ ਹੈ ਜੋ ਮਰਨ ਤੋਂ ਬਾਅਦ ਲੇਖਾ ਮੰਗਦਾ ਹੈ, ਨਾ ਕੋਈ ਅਗਲਾ ਪਿਛਲਾ ਜਨਮ ਹੈ। ਬਸ ਇਸ ਧਰਤੀ ਉੱਪਰ ਹੀ ਸਭ ਨਰਕ ਸਵਰਗ ਹੈ। ਜਦ ਆਦਮੀ ਆਪਣੀ ਉਮਰ ਭੋਗ ਕੇ ਜਾਂ ਪਹਿਲਾਂ ਕਿਸੇ ਕਾਰਨ ਕਰਕੇ, ਬਿਮਾਰੀ ਜਾਂ ਐਕਸੀਡੈਂਟ ਕਰਕੇ ਮਰ ਜਾਂਦਾ ਹੈ, ਤਾਂ ਉਹ ਇੱਥੇ ਹੀ ਸੰਸਕਾਰ ਤੋਂ ਬਾਅਦ ਮਿੱਟੀ ਹੋ ਜਾਂਦਾ ਹੈ। ਸਰਦਾਰ ਇੰਦਰ ਸਿੰਘ ਜੀ ਘੱਗਾ ਜੀ ਪੱਤਰਕਾਰ ਵੀਰ ਦੀ ਹਰ ਇੱਕ ਗੱਲ ਦਾ ਬਹੁਤ ਸੋਹਣੇ ਢੰਗ ਨਾਲ ਜਵਾਬ ਦੇ ਰਹੇ ਸਨ, ਪਰ ਕੁਝ ਅਕਲ ਦੇ ਅੰਨੇ ਲੋਕ ਜੋ ਗੁਰਬਾਣੀ ਦਾ ਤਾਂ ਅੱਖਰ ਨਹੀਂ ਜਾਣਦੇ, ਬਸ ਇੱਕ ਦੂਜੇ ਨੂੰ ਦੇਖ ਕੇ ਇੰਨੇ ਭੈੜੇ ਕਮੈਂਟ ਕਰਦੇ ਹਨ ਕਿ ਉਹ ਆਪਣੀ ਅਕਲ ਦਾ ਹੀ ਜਨਾਜ਼ਾ ਕੱਢ ਲੈਂਦੇ ਹਨ। ਇਸ ਗੱਲ ਤੋਂ ਸਾਫ਼ ਹੁੰਦਾ ਹੈ ਕਿ ਜਾਂ ਤਾਂ ਉਹ ਪਖੰਡੀ ਬਾਬਿਆਂ ਦੇ ਚੇਲੇ ਹਨ, ਜਿਨ੍ਹਾਂ ਦੀ ਘੱਗਾ ਜੀ ਦੀਆਂ ਗੱਲਾਂ ਨਾਲ ਦਾਲ ਰੋਟੀ ਬੰਦ ਹੁੰਦੀ ਹੈ, ਅਤੇ ਜਾਂ ਫਿਰ ਉਹ ਆਪਣੇ ਜ਼ਿੰਦਗੀ ਦੇ ਰਸਤੇ ਤੋਂ ਭਟਕੇ ਹੋਏ ਹਨ।
ਜੇਕਰ ਤੁਸੀਂ ਆਪਣੇ ਆਪ ਨੂੰ ਗਿਆਨਵਾਨ ਸਮਝਦੇ ਹੋ ਤਾਂ ਘੱਗਾ ਜੀ ਤੋਂ ਸਮਾਂ ਲੈ ਕੇ ਉਹਨਾਂ ਨਾਲ ਡਿਬੇਟ ਕਰ ਲਵੋ, ਫਿਰ ਤੁਹਾਨੂੰ ਪਤਾ ਲੱਗੇਗਾ ਕਿ ਘੱਗਾ ਜੀ ਪੜ੍ਹੇ ਲਿਖੇ ਹਨ ਜਾਂ ਅਨਪੜ੍ਹ ਹਨ। ਮੈਨੂੰ ਪਤਾ ਹੈ ਕਿ ਤੁਸੀਂ ਡਿਗਰੀ ਵਾਲਿਆਂ ਨੂੰ ਪੜ੍ਹੇ ਲਿਖੇ ਮੰਨਦੇ ਹੋ, ਜੋ ਕਿ ਨਿਰਾ ਝੂਠ ਹੈ, ਕੋਰਾ ਝੂਠ ਹੈ ਇਹ। ਅਸੀਂ ਬਿਨਾਂ ਸਕੂਲ ਕਾਲਜ ਜਾਏ ਤੋਂ ਬਿਨਾਂ ਵੀ ਪੂਰੀ ਦੁਨੀਆ ਦਾ ਗਿਆਨ ਪ੍ਰਾਪਤ ਕਰ ਸਕਦੇ ਹਾਂ। ਆਓ ਫਿਰ ਚੁਣੌਤੀ ਕਬੂਲ ਕਰੋ ਤਾਂ ਕਿ ਤੁਹਾਡਾ ਵੀ ਪਤਾ ਲੱਗ ਜਾਵੇ ਕਿ ਤੁਸੀਂ ਅਸਲੀ ਸਿੱਖ ਹੋ ਕਿ ਨਕਲੀ ਸਿੱਖ ਹੋ। ਕਈ ਮੂੰਹ ਚੱਕ ਕੇ ਕਹਿ ਦੇਣਗੇ ਕਿ ਇਹ ਤਾਂ ਜੀ ਕਾਮਰੇਡ ਹੈ, ਇਹ ਤਾਂ ਜੀ RSS ਦਾ ਬੰਦਾ ਹੈ। ਤੁਹਾਡੇ ਵਰਗਿਆਂ ਨੂੰ RSS ਦੀ ਫੁੱਲ ਫਾਰਮ ਦਾ ਵੀ ਪਤਾ ਨਹੀਂ ਹੁੰਦਾ। ਐਵੇਂ RSS ਦਾ ਰੱਟਾ ਹੀ ਲਗਾਇਆ ਤੁਸੀਂ। ਸੋ ਅਖੀਰ ਵਿੱਚ ਮੈਂ ਤਾਂ ਇਹੋ ਹੀ ਕਵਾਂਗਾ ਕਿ ਸਾਨੂੰ ਕੋਈ ਵੀ ਕਮੈਂਟ ਬਹੁਤ ਸੋਚ ਸਮਝ ਕੇ ਕਰਨਾ ਚਾਹੀਦਾ ਹੈ। ਇਸ ਨਾਲ ਸਾਡੀ ਅਕਲ ਦਾ ਜਨਾਜ਼ਾ ਹੀ ਨਿਕਲਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।